ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਮਾਰਨਿੰਗ ਦਾ, ਮੀਂਹ ਪੈ ਰਿਹਾ ਹੈ। ਕੱਲ੍ਹ ਜਿਹੜਾ ਦੁਪਹਿਰੇ ਮੀਂਹ ਹਨੇਰੀ ਆਇਆ ਸੀ, ਉਹਦੀ ਸਫਾਈ ਅਸੀਂ 4 ਵਜੇ ਕਰ ਲਈ ਸੀਗੀ। ਪਾਈਪ ਲਾ ਕੇ ਵਿਹੜਾ ਧੋ ਦਿੱਤਾ ਸੀਗਾ ਤੇ ਸਾਰਾ ਝਾੜ ਲਿਆ ਸੀਗਾ, ਤੇ ਵੀਡੀਓ ਪਬਲਿਕ ਕਰੀ ਨਹੀਂ ਤੇ ਹਨੇਰੀ ਆਈ ਨਹੀਂ। 8 ਵਜੇ ਵੀਡੀਓ ਪਬਲਿਕ ਕਰੀ, ਉਦੋਂ ਹਨੇਰੀ ਆ ਗਈ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਨੇ, ਸਾਡੇ ਤੂਫਾਨ ਆ ਰਿਹਾ। ਤੂਫਾਨ ਕੀ, ਤੂਫਾਨ ਦਾ ਵੀ ਪਿਓ ਆ ਰਿਹਾ ਆਇਆ ਸੀ। ਰਾਤ ਤਾਂ ਬਹੁਤ ਬੁਰਾ ਹਾਲ ਹੋਇਆ ਸੀਗਾ ਤੇ ਤੂਫਾਨ ਕੀ ਸੀ, ਬਹੁਤ ਹੀ ਜ਼ਿਆਦੇ ਨੁਕਸਾਨ। ਪਤਾ ਨਹੀਂ ਖੇਤਾਂ 'ਚ ਜਾ ਕੇ ਪਤਾ ਲੱਗੂ ਕਿੰਨੇ ਕੁ ਦਰਖਤ ਟੁੱਟੇ ਨੇ।
ਡੈਡੀ, ਮੈਂ ਜਾਊਂਗੀ।
ਆਪਣੇ ਜਾਮਣ ਦੇ ਤਾਂ ਅੱਧੇ ਪੱਤੇ ਝੜ ਗਏ।
ਜਾਇਆ।
ਤੇ ਨਾ ਤੜਕੇ ਪਹਿਲਾਂ ਮੈਂ 4 ਵਜੇ ਉੱਠ ਕੇ ਰਸੋਈ ਸੰਭਰੀ।
ਨਾ ਨਾ।
ਹੁਣ ਸੁਖਮਨ ਹੋਰੀ ਉਧਰੋਂ ਸਫਾਈ ਕਰ ਰਹੀਆਂ ਨੇ। ਜਿੰਨੀਆਂ ਬੈੱਡਾਂ ਦੀਆਂ ਚਾਦਰਾਂ, ਮੰਜਿਆਂ ਦੀਆਂ ਚਾਦਰਾਂ ਸੀਗੀਆਂ, ਦਰੀਆਂ ਉੱਤੇ ਵਿਛਾਈਆਂ ਹੋਈਆਂ, ਸਾਰੀਆਂ ਚੱਕ ਚੱਕ ਉਹ 'ਚ ਸਿੱਟ ਕੇ ਆਇਆ ਮਸ਼ੀਨ 'ਚ। ਤੇ ਹੁਣ ਲਾਈਟ ਇੰਨਾ ਸ਼ੁਕਰ ਆ ਗਈ, ਕੰਮ ਵਧੀਆ ਬਣ ਜੂਗਾ। ਤੇ ਮੈਂ ਰਸੋਈ ਸਾਫ਼ ਕਰਦੀ ਸੀ ਤੇ ਮੋਟਾ ਮੋਟਾ ਝਾੜੂ ਲਾ ਕੇ ਤੜਕੇ ਚਾਹ ਚੂਹ ਬਣਾ ਲਈ, ਆਟਾ ਊਟਾ ਗੁੰਨ ਲਿਆ, ਲੱਸੀ ਬਣਾ ਲਈ, ਹਨਾ। ਨਹਾਉਣ ਧੋਣਾ ਦਾ ਤਾਂ ਕਿਹੜਾ ਜੀ, ਹੁਣ ਸਫਾਈਆਂ ਕਰਕੇ ਨਹਾਵਾਂ ਧੋਵਾਂਗੇ। ਤੇ ਇਹ ਸੁਖਮਨ ਹੋਰੀ ਉਧਰੋਂ ਕਰਦੀਆਂ ਸੀਗੀਆਂ ਤੇ ਧਾਰਾਂ ਚੋਈਆਂ ਵਿੱਚ ਦੀ ਗੋਹੇ ਦੀਆਂ ਹਜੇ ਢੇਰੀਆਂ ਲਾਈਆਂ ਪਈਆਂ ਨੇ, ਚੱਕਣੀਆਂ ਨੇ। ਮੈਂ ਕਿਹਾ ਚੱਲ ਮਾੜਾ ਮੋਟਾ ਦੇਖਦੇ ਆ ਹਨਾ, ਕਣੀਆਂ ਹਟ ਜਾਣਗੀਆਂ ਇੰਨੇ ਤੇ ਇੰਨੇ ਆਪਾਂ ਅੰਦਰੋਂ ਅੰਦਰੋਂ ਸਫਾਈ ਕਰ ਲੈਣੇ। ਵਿਹੜਾ ਮੈਂ ਨੇਰੇ ਨੇਰੇ ਸੰਭਰਤਾ ਸੀਗਾ, ਜਾਣੀ ਕਿ ਮੋਟਾ ਮੋਟਾ ਜਿਹਾ। ਕੱਲ੍ਹ ਧੋਤਾ ਸੀਗਾ ਮੈਂ, ਮੈਨੂੰ ਤਾਂ ਐਂ ਸੀ ਮੈਂ ਕਿਹਾ ਧੋ ਕੇ ਹੁਣ ਮੈਂ ਕਿਹਾ ਨੇਰੀ ਨਹੀਂ ਆਉਂਦੀ, ਮੈਂ ਕਿਹਾ ਨੇਰੀ ਟਲ ਗਈ। ਕਿਹੜਾ ਜੀ, ਮੈਂ ਤਾਂ ਕੱਲ੍ਹ ਦਾ ਮੱਥਾ ਮਾਰਿਆ ਤਾਂ ਊਂ ਹੀ ਗਿਆ। ਅੱਜ ਤਿੰਨਾਂ ਮਾਵਾਂ ਧੀਆਂ ਦਾ ਦਿਨ ਅੱਜ ਲੰਘੂਗਾ। ਇੰਨਾ ਸ਼ੁਕਰ ਇਹਨਾਂ ਦਾ ਇਹ ਰਹੇ ਪਈਆਂ ਘਰੇ। ਕਹਿੰਦੀ ਮੰਮਾ ਸਾਥੋਂ ਸਕੂਟਰੀ ਨਹੀਂ ਚੱਲਣੀ, ਕਿਣ ਮਣ ਕਣੀ ਹੋ ਰਹੀ ਹੈ, ਹਵਾ ਤੇਜ਼, ਹਜੇ ਵੀ ਹਨੇਰੀ ਚੱਲ ਰਹੀ ਹੈਗੀ। ਤੇ ਮੈਂ ਕਿਹਾ ਚੱਲ ਭਾਈ ਹੋਰ ਨਾ ਸੱਟ ਖਾ ਲਿਓ, ਰਹਿ ਪਓ ਹਨਾ। ਤੇ ਚਲੋ ਜੀ, ਆਪਾਂ ਕਰਦੇ ਹਾਂ ਸਫਾਈਆਂ।
ਰਹਿ ਪੋ, ਚੱਲ ਪਈ।
ਤੇ ਇੱਧਰੋਂ ਮੈਂ ਉੱਪਰੋਂ
ਇਹ ਤਾਂ ਸਾਨੂੰ ਤਾਂ ਬਈ ਤੋਰਦੀ ਸੀ, ਤਾਂ ਮੈਂ ਰੱਖ ਲਿਆ।
ਸਾਰਾ ਉੱਪਰੋਂ ਉੱਪਰੋਂ ਸਾਰਾ ਮੈਂ ਕਰ ਦਿੱਤੀ ਹੈ ਸਫਾਈ।
ਨਾ ਵੀ ਮੰਮੀ ਰੱਖੀ ਅੱਜ ਪਈ ਜਾਂਦੀ।
ਆ ਨੀਚੇ ਵਾਲਾ ਕਾਂਸ ਰਹਿ ਗਈ। ਉੱਪਰੋਂ ਮੈਂ ਚੜ੍ਹ ਕੇ ਆਈ ਤਾਂ ਢੋਲੀ ਆਟੇ ਵਾਲੀ ਖਾਲੀ ਹੈਗੀ, ਆਟਾ ਪਾਉਣਾ ਸੀ ਇਹ 'ਚ। ਇਹ ਤੇ ਚੜ੍ਹ ਕੇ ਕਿਰਾਂ ਸਾਫ਼ ਕਰਤਾ। ਹੁਣ ਢੋਲੀ ਸਾਫ਼ ਕਰਕੇ ਇਹ 'ਚ ਆਟਾ ਪਾ ਦੇਂਗਾ, ਕੱਟਾ ਰਹਿੰਦਾ ਜਿਹੜਾ, ਤੇ ਥੱਲੋਂ ਸਫਾਈ ਕਰ ਦਾਂਗੇ। ਮੈਂ ਲਿਆਉਣੀ ਆ ਥੱਲੋਂ ਪੋਚਾ ਰਿਹਾ ਕਿੱਥੇ ਚੱਕ ਕੇ। ਪਹਿਲਾਂ ਇਹਨਾਂ ਨਾਲ ਘੱਟਾ ਮਿੱਟੀ ਲਗਾਉਣ ਕਹਿ ਇੱਥੇ ਝਾੜੂ ਲਾਇਆ ਸੀਗਾ, ਬੁਰਾ ਹਾਲ,
ਐਨਾ ਐਨਾ ਕੱਟਾ।
ਮਿੱਟੀ ਘੱਟਾ ਹੋਰ
ਤੁਸੀਂ ਦੇਖੋ, ਆਪਣੇ ਘਰੇ ਗੋਲੀਆਂ ਪਈਆਂ ਨੇ।
ਬਾਹਲੇ ਥਾਵੇਂ ਗੋਲ ਬੇ। ਮੈਂ ਚੱਕ ਕੇ ਉਹ ਪੁਰਾਣੇ ਤਰ੍ਹਾਂ ਦੀਆਂ ਗੋਲੀਆਂ ਉਹ ਤਾਹਾਂ ਕਾਣਸ ਤੇ ਪਈਆਂ ਤੇ ਮੈਂ ਹੋਰ ਰੁੱਗ ਸੁੱਟ ਕੇ ਆਈਆਂ
ਖਾਂਦੇ ਤਾਂ ਹੈ ਨਹੀਂ, ਲੈ ਲੈ ਰੱਟ ਤੋਂ ਰੱਖੀ ਜਾਂਦੇ ਹੋ।
ਮੈਂ ਤਾਂ ਵੀ ਖਰਾਕ ਹੀ ਲੈਣੀ ਹੁੰਦੀ ਆ ਜਦੋਂ ਮੈਨੂੰ ਆਉਂਦੀ ਹੁੰਦੀ ਆ।
ਉੱਥੇ।
ਤੇਰੀ ਮੰਮੀ ਦੀਆਂ ਨਹੀਂ ਪਤਾ ਸਾਰੀਆਂ।
ਮੈਂ ਤਾਂ ਊਂ ਨਹੀਂ ਛੱਡਦੀ ਗੋਲੀ, ਮੈਨੂੰ ਤਾਂ ਹੁੰਦਾ ਵੀ ਪੈਸੇ ਲਾਏ ਹੋਏ ਨੇ, ਮੈਂ ਤਾਂ ਵਾਧੂ ਵੀ ਖਾ ਜਾਂਦੀ ਹਾਂ।
ਇੱਕ ਮਿੰਟ, ਆ ਪੜੀ ਪੁੱਤ ਕੀ ਨੇ?
ਇਹ ਤਾਂ ਬੀਬੀ ਨਾ, ਇਹ
ਪੱਕਾ ਮੰਮੀ ਦੀਆਂ ਨੇ ਪੱਕਾ।
ਇਹ ਆ ਆ ਦੇ, ਆ ਪਈਆਂ ਨੇ।
ਤਾਂ ਬੀਬੀ ਦੀਆਂ ਨੇ ਜੀ। ਜਾਂ ਬੀਬੀ ਦੀਆਂ ਨੇ ਜਾਂ ਤੇਰੀਆਂ ਨੇ, ਮੇਰੀਆਂ ਤਾਂ ਹੈ ਹੀ ਨਹੀਂ ਇਹ। ਤੁਹਾਡੀਆਂ ਨੇ।
ਅੰਦਰ ਸੋਫਿਆਂ ਤੇ।
ਚਾਰ ਸੁਖਿਆਂ ਨੇ ਕੱਪੜੇ ਵੀ ਸਿੱਟਿਆ ਧੋਣ ਚ ਤੋਂ।
ਮੇਰੇ ਉੱਪਰ ਨੇ।
ਲਿਆ ਬੋਰਡ ਦਾ ਲਾ ਆ, ਬੋਰਡ ਦੀ ਤਾਰ ਪਾ ਲਾ ਪਰੀ ਆ ਪਰੀ ਫੜੀ।
ਅਰੇ ਉਹ ਚ ਨਿਕਲੇ ਨਾ, ਉਹ ਤਾਂ ਮੈਂ ਸਾਫ਼ ਕਰਤੀ ਸੀ।
ਵਧੀਆ ਚੱਲ ਗਿਆ ਇਹ।
ਦੇਖ ਲਾ ਇਹ ਨੇ।
ਆ ਜੜਾਂ ਜਾਂ ਖੁੰਝਾਂ ਚ ਮਾਰ ਬਾਹਲਾ ਗੰਦ ਚਾੜਤਾ। ਉਹ ਖਾਣ ਸਾਫ਼ ਕਰਕੇ ਫੁੱਟ ਮੁੱਟ ਆ ਵੀ ਲੈ ਲੈ ਚਾਦਰ ਤੂੰ। ਲੈ ਜਾਣੀ।
ਬੋਲੀ
ਉਹ ਬੈੱਡ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦੋ, ਫਰਸ਼ ਕੀ
ਵਧੀਆ
ਜਾਲਾ ਤਾਂ ਕੋਈ ਹੈ ਹੀ ਨਹੀਂ ਗਾ, ਹਨਾ? ਜਾਲਾ ਤਾਂ ਹੈ ਨਹੀਂ ਇਹਦੇ ਕੋਈ। ਆ ਤਾਂ ਹਾਂ ਇਹ ਤੇ ਹੋਊ। ਭਰਾ ਗੁਰਮਤ ਤੇਰੇ ਸਿਰ 'ਚ ਨਾ ਵੱਜੇ।
ਜਿਹੜੀ ਗੱਦੇ ਵੀ ਸਾਫ਼ ਕਰ ਲੈਣੇ, ਉੱਪਰ ਵਾਲੇ ਵੀ ਕਰਵਾ ਲੈਂਦੇ ਵੀ ਫਿਰ ਤਾਂ।
ਉੱਪਰੋਂ ਵੀ ਗੱਦਿਆਂ ਤੇ ਬਹੁਤ ਗਰਦ ਪਈ ਹੋਊ ਰਾਤ।
ਵੈਕਿਊਮ ਵਾਲਾ ਭਾਈ ਆਇਆ ਤਾਂ ਹੋਇਆ।
ਵੈਕਿਊਮ ਵਾਲੇ ਭਾਈ ਆ ਜਾਂਦੇ। ਮੰਮੀ ਇਨਵਰਟਰ ਕੋਲ ਬਾਹਲਾ ਨਿਕਲਿਆ, ਇੱਥੋਂ ਬਾਹਲਾ ਨਿਕਲਿਆ ਇਨਵਰਟਰ ਕੋਲੋਂ, ਇਨਵਰਟਰ ਕੋਲੋਂ।
ਇਹ ਤਾਂ ਕੁਰਸੀਆਂ ਧੋਣੀਆਂ ਪੈਣਗੀਆਂ ਜਿਹੜੀ ਗਰਦ ਚੜ ਗਈ। ਹੋਰ ਮੌਸਮ ਦਾ ਤੇ ਲਵਾ ਦੇ।
ਮੰਜਾ ਵੀ ਨਹੀਂ ਕੱਢਤਾ।
ਹਾਂ,
ਉਹ ਰੋਸ਼ਨਦਾਨ ਚ ਮਾਰ ਤੇ ਮੇਰਾ ਹੱਥ ਨਹੀਂ ਜਾਣਾ।
ਰੇਤਾ ਬੜਾ ਰੂ।
ਕੋਈ ਨਹੀਂ, ਜਿੰਨੇ ਰੱਬ ਨੇ ਰਾਤ
ਇਹ ਵਧੀਆ ਭਾਈ ਝਾੜਨ ਨੂੰ ਨਾ ਜਿਹੜਾ ਪੁੰਜੇ ਵਾਲੇ ਹੱਥ ਨਹੀਂ ਜਾਂਦਾ।
ਡੈਡੀ, ਉਹ ਮੰਜਾ ਰਹਿ ਗਿਆ ਨਾਲ ਕੂਲਰ।
ਪਰਾਂ ਹੋ ਜਾ, ਮਾੜਾ ਬੰਦਾ ਬਣਾ ਹੋਵੇ ਨਾਲ।
ਆ ਤਾਰ ਜੀ ਦੇ ਜਾਲੇ ਲੱਗੇ ਪਏ ਲਾ ਦੇ, ਤਾਰ ਜੀ ਦੇ ਜਾਲੇ ਜਿਹੇ ਲੱਗੇ ਪਏ ਨੇ।
ਹਾਂ,
ਬਸ ਹੁਣ
ਆਹ ਉਹਦੇ ਆ ਦੇਖ, ਭੱਜ ਗਿਆ
ਬਸ ਦਾ ਮੱਕਾ
ਰੇਤਾ ਡਾਲ ਨਹੀਂ ਰਿਹਾ ਦੇ।
ਡੈਡੀ, ਖੋਲ ਕੇ, ਖੋਲ ਕੇ।
ਟਿਕ ਜਾ ਕਰੋ ਪਿਓ ਨਾਲ ਦੀ ਨਾਲ।
ਪਰਾਂ ਹੋ ਜਾ, ਪਰਾਂ ਹੋ ਜਾ।
ਡੈਡੀ, ਖੋਲ ਕੇ।
ਬਸ ਤੇ ਕੱਪੜੇ ਨਾਲ ਲੋਟ ਆਊ।
ਸਫਾਈ ਕਰੀਏ ਹੁਣ, ਇਹ ਲਿਬੜੀ ਵੀ ਦੀ ਸਫਾਈ ਕਰੀਏ ਇਹਨਾਂ ਨੇ।
ਬਸ
ਬਿਮਾਰੀ ਲੱਗ ਜਾਂਦੀ ਹੈ ਇਹ ਨਾਲ।
ਮੇਰੇ ਤੋਂ ਤਾਂ ਗਰਦ ਝਾੜਤੀ, ਹੱਥ ਤੇ ਝਾੜਨੀ।
ਮੈਨੂੰ ਇਹ ਕਿਹਾ, ਕਹਿੰਦੇ ਵੀ ਇਹ ਕਰਨੀ ਆ।
ਗੁਰਮਣਾ ਗੁਰਮਣਾ ਰਬੜ ਬੈਂਡ ਸਿੱਟ ਕੇ ਨਹੀਂ, ਮਸ਼ੀਨ 'ਚ ਧੋਤੇ ਜਾਣਗੇ, ਗਰਦ ਡੇੜ ਚਿੜ ਪਿਆ।
ਗੁੰਮ ਛੁੱਟਿਆ।
ਬਾਈ ਗੱਲ ਸੁਣ, ਮੈਨੂੰ ਨਹੀਂ ਪਤਾ। ਇੱਕ ਤਾਂ ਆਹ ਮੈਂ ਝਾੜੀ ਆ ਕਣਸ ਆਹ ਤੇਰੇ ਝਾੜੇ, ਹੁਣ ਦੇਖੋ ਲਿਬੜੀ ਦਾ ਫਰਕ ਆ।
ਫਰਿੱਜ, ਆਹਾ।
ਮੈਂ ਤਾਂ ਕਿਹੜੇ ਤੜਕੇ 4 ਵਜੇ ਲੱਗਿਆ ਤੇ ਮੈਂ ਕੁਛ ਨਹੀਂ ਕਰਿਆ ਹੈ।
ਇਨਵੇਟਰ ਵੀ, ਇਨਵੇਟਰ ਵੀ ਅੱਜ ਕਿੰਨਾ ਗੰਦ ਨਿਕਲਿਆ।
ਹਾਂ,
ਮੈਂ 4 ਵਜੇ ਲੱਗਿਆ, ਕੁਛ ਨਹੀਂ ਕਰਿਆ, ਗੱਲਾਂ ਦੇਖ ਲੈ।
ਆਹ ਦੇਖ ਮਸ਼ੀਨ ਨੇ ਬਈ, ਇਹ ਗੁਰਮਨ ਨੇ ਯਾਦ ਕਰਾ
ਉਹ ਆ ਗੱਲ ਕੰਮ ਵਾਲਾ ਯਾਦ ਕਰਾਈ ਅਖੇ ਚੰਗੀ ਉੱਪਰ
ਲੈ ਫੜ।
ਉੱਤੇ ਕਰਨੀ ਆ।
ਕਹਾਵਤ ਜੀ ਪਤਾ ਨਹੀਂ ਕਿਵੇਂ।
ਬਸ ਡੈਡੀ,
ਹਾਂ ਸੋਹਣੀ
ਉੱਤੇ ਕਰੇ
ਜਿੱਦਾਂ ਨੇਰੀ ਆਇਆ ਕਰੂ ਦਿਆ ਚੱਕਿਆ ਕਰਾਂਗੇ ਆਪਾਂ ਹੁਣ।
ਉਹ ਤੁਸੀਂ ਕਰਿਆ ਉੱਤੇ, ਭੱਜ ਭੱਜ ਹੋ ਜਾ। ਲੈ ਜਾ
ਕਿੱਥੇ? ਉੱਪਰ? ਉੱਪਰ ਨਹੀਂ ਡੈਡੀ, ਉੱਪਰ ਤਾਂ ਛੋਟਾ ਹੈਗਾ ਕਮਰਾ, ਆਪੇ ਲੋਟ ਕਰ ਲਾਂਗੇ ਅਸੀਂ।
ਬਾਪੂ ਤਾਂ ਲੈ ਇਹਨੂੰ ਸਾਹਮਣੇ ਨਾ ਇਕੱਠੀ ਕਰਤਾ।
ਆ ਲੈ, ਮੈਂ ਤਾਂ ਝਾੜ ਝਾੜ ਕਰੇ ਹੋਏ ਨਾ, ਫੇਰ ਵੀ ਰੇਤਾ ਝਾੜ ਦੋ।
ਉਹ ਸੂਈਆਂ ਜਿਹੀਆਂ ਉੱਪਰੋਂ ਡਿੱਗਦੀਆਂ ਆਈਆਂ,
ਉਹ ਸਾਰਾ ਸੂਈਆਂ ਸਾਈਆਂ ਖੰਡਿਆਤੀਆਂ ਮੇਰੇ।
ਰੀਲਾਂ ਜਿਹੀਆਂ ਖਿੰਡਦੀਆਂ ਆਈਆਂ।
ਲੋ ਜੀ, ਆਪਾਂ ਅੱਜ ਸਾਰਾ ਚੰਗੀ ਤਰ੍ਹਾਂ ਘਰ ਸਾਫ਼ ਕਰ ਦਿੱਤਾ। ਜਿਹੜਾ ਪੇਟੀਆਂ ਵਾਲੇ ਕਮਰੇ 'ਚ ਗਾਹ ਵਾਲਾ ਪਿਆ ਪਿਆ ਸੀ, ਅੱਧਾ ਵਿਹੜੇ 'ਚ ਕੱਢ ਦਿੱਤਾ, ਅੱਧਾ ਦਰਵਾਜ਼ੇ 'ਚ ਕੱਢ ਦਿੱਤਾ। ਆਹ ਪੇਟੀਆਂ ਦੇ ਕੱਪੜੇ ਮੈਂ ਇਸ ਤਰ੍ਹਾਂ ਕਰਕੇ ਨਹੀਂ ਲਾਹੇ ਹੈਗੇ, ਕਿਉਂਕਿ ਵੀ ਬਿੱਲ ਵਿੱਚ ਦੀ ਕਿਤੇ ਹਨਾ ਕੱਪੜਿਆਂ ਤੇ ਰੇਤਾ ਨਾ ਪੈ ਜੇ। ਇਹਨੂੰ ਧੋਂਦੀ ਨਹੀਂ, ਝਾੜ ਕੇ ਹੀ ਵਿਛਾ ਦੂੰਗੀ। ਆਪਾਂ ਕਰਦੇ ਹਾਂ ਹੁਣ ਸਾਫ਼ ਸਫਾਈ ਆ ਤੇ ਵਿਹੜਾ ਆਪਾਂ ਧੋ ਦਿੱਤਾ, ਰਸੋਈ ਸਾਫ਼ ਕਰ ਦਿੱਤੀ ਹੈ, ਸਾਰਾ ਕੁਝ ਉਧਰ ਕਰ ਦਿੱਤਾ। ਆਹ ਰਹਿ ਗਿਆ ਪੇਟੀਆਂ ਵਾਲਾ ਕਮਰਾ। ਸਭ ਤੋਂ ਸੌਖੀ ਹੁੰਦੀ ਆ ਸੱਤ ਝਾੜਨੀ, ਕਿਉਂਕਿ ਗਾਡਰੀਆਂ ਤੇ ਵੀ ਐ ਕੱਪੜਾ ਵੱਜ ਜਾਂਦਾ ਬਾਲਿਆਂ ਤੇ, ਕਿਉਂਕਿ ਪੇਟੀਆਂ।
ਮੈਨੂੰ ਬੜਾ ਮਜ਼ਾ ਆਉਂਦਾ ਜਦੋਂ ਪੇਟੀਆਂ ਵਾਲਾ ਕਮਰਾ ਝਾੜਦੇ, ਕੋਈ ਚੰਗੀ ਤਰ੍ਹਾਂ ਸਫਾਈ ਹੋ ਜਾਂਦੀ ਹੈ ਇਸ ਤਰ੍ਹਾਂ। ਅੱਜ ਸਾਡੇ ਨਾਲ ਸਰਦਾਰ ਜੀ ਨੇ ਬਹੁਤ ਮਦਦ ਕਰਾਈ ਹੈ।
ਡੈਡੀ ਦਾ ਪੂਰਾ ਜ਼ੋਰ ਲੱਗ ਰਿਹਾ ਪੈਪਾਂ ਤੇ।
ਮੈਂ ਤਾਂ ਹਨੇਰੇ 'ਚ ਤੁਰੀ ਫਿਰਦੀ ਸੀ ਵੀ ਇਹ ਵੀ ਹੁੰਦਾ ਵੱਡੀ ਪਾਈਪ ਲਾ ਕੇ ਧੁਰ ਛੱਡ ਸਾਰਾ ਪਾਣੀ ਛੱਡ ਕੇ ਵਿਹੜੇ ਨੂੰ 5 ਮਿੰਟ ਲੱਗੇ ਨਹੀਂ ਹੈਗੇ। ਅੱਗੇ ਮੈਂ ਉਹ ਟੂਟੀ ਵਾਲੀ ਪਾਈਪ ਨਾਲ ਧੋਈ ਜਾਂਦੀ, ਟੂਟੀ ਵਾਲੀ ਪਾਈਪ ਨਾਲ ਸਾਰਾ ਦਿਨ ਲੱਗ ਜਾਣਾ ਮੇਰੇ ਘਰ ਧੋਣ ਤੇ।
ਲਿਆਉਣਾ ਇੱਥੇ ਪੈਪ
ਮੈਂ ਤਾਂ ਉਹੀ ਹਨੇਰੇ 'ਚ ਫਿਰਦੀ ਸੀ। ਹਜੇ ਨਹੀਂ ਲਿਆਉਣੇ ਜੀ, ਝਾੜ ਪੂੰਝ ਕਰ ਲਾਂ ਮੈਂ। ਧੋ ਬੇਸ਼ੱਕ ਤੁਸੀਂ ਲਿਓ।
ਤੂੰ ਤਾਂ ਲੱਗੀ ਰਹਿੰਦੀ ਸਾਰਾ ਸਾਰਾ ਦਿਨ ਉਹਦੇ ਨਾਲ।
ਉਹ ਤਾਂ ਫਿਰ ਮੈਨੂੰ ਕੀ ਪਤਾ, ਮੈਂ ਤਾਂ ਉਹੀ ਹਨੇਰੇ 'ਚ ਫਿਰਦੀ ਸੀ। ਮੈਨੂੰ ਤਾਂ ਅੱਜ ਚਾਨਣ ਹੋਇਆ,
ਤੈਨੂੰ ਪਤਾ ਹੀ ਨਹੀਂ, ਉਹਦੇ ਦਾ ਕਿਹਾ ਸੀ ਵੱਡੀ ਪੈਪ ਨਾਲ ਲਿਆ ਫਿਰ।
ਮੈਨੂੰ ਤਾਂ ਅੱਜ ਚਾਨਣ ਹੋਇਆਗਾ, ਮੈਂ ਤਾਂ ਹਨੇਰੇ 'ਚ ਹੀ ਫਿਰਦੀ ਸੀ।
ਚੱਕ ਲਾਤਾ ਜੋੜ ਇਹਦਾ, ਜੋੜ ਵੀ ਲਾਤਾ, ਹੁਣ ਨਹੀਂ ਹਲਦਾ।
ਹੈਂ ਚੱਲ ਵਧੀਆ, ਨਹੀਂ ਸੋਨੂੰ ਸੰਦ ਧੋਣ ਵੇਲੇ ਨੂੰ ਸੌਖਾ ਹੋ ਜਾਊਗਾ ਜੋੜ ਜਾ ਹਨਾ, ਤੇ ਨਹੀਂ ਮੈਨੂੰ ਸੌਖਾ ਹੋ ਜਾਊਗਾ। ਲੋ ਜੀ, ਇਸ ਤਰ੍ਹਾਂ ਝਾੜ ਪੂੰਝ ਕਰਕੇ ਫੇਰ ਦਿਖਾਉਣਾ ਤੁਹਾਨੂੰ ਸਾਰੇ ਸਾਫ ਸਫਾਈਆ ਕਰਕੇ ਕਮਰੇ। ਤੇ ਪਹਿਲਾਂ ਨਾ ਬੈਡਾਂ ਦੀਆਂ ਚਾਦਰਾਂ, ਸਿੰਗਲ ਚਾਦਰਾਂ, ਸੋਫਿਆਂ ਦੇ ਕੱਪੜੇ ਉਹ ਧੋਤੇ ਨੇ, ਸੁੱਕ ਗਏ। ਰੋਟੀ ਮੈਂ 9 ਵਜੇ ਬਣਾਉਣ ਲੱਗੀ ਹਾਂ, 9:30, ਤੇ ਸਾਰਾ ਕੰਮ ਹੋ ਗਿਆ। ਤੇ ਉਹ ਅਲਮਾਰੀ ਵੀ ਝਾੜ ਦਿੱਤੀ ਆ। ਡੱਬੇ ਦੇਖਦੇ ਆ ਵੀ ਕਿਹਦੇ ਬੀਬੀ ਦੇ ਜੋੜੇ ਜੁੱਤੀਆਂ ਹੋਣਗੀਆਂ ਤਾਂ ਹਨਾ।
ਹੂੰ।
ਦੇਖਾਂ ਕੀ ਕੁਛ ਉਹ ਚ। ਅੱਜ ਮਾਤਾ ਸ੍ਰੀ ਵੀ ਆ ਜੂ ਆਪਣੀ ਇੱਧਰ। ਲਾਇਆ ਹੀ ਮਹੀਨਾ ਉਹਦੇ ਲਾਇਆ ਹੀ ਉਧਰ ਮਹੀਨਾ ਲਾਇਆ ਹੀ ਹਨਾ। ਝਾੜਦੀਆਂ ਪੇਟੀਆਂ ਪੂਟੀਆਂ ਬੂਟ। ਬੀਬੀ ਕੋਲ ਇੰਨੇ ਜੋੜੇ ਨੇ, ਜੋੜੇ ਜੁੱਤੀਆਂ ਨੇ। ਆ ਸਾਰੇ ਡੱਬੇ ਬੀਬੀ ਦੇ ਨੇ। ਚਲੋ ਜੀ, ਮੈਂ ਸਿੱਧਾ ਝਾੜਦਾ ਕਮਰਾ, ਫਿਰ ਮਿਲਦੇ ਹਾਂ। ਸਾਹ ਬੰਦ ਹੁੰਦਾ ਇੱਥੇ ਤਾਂ। ਲੋ ਜੀ, ਆਪਾਂ ਮੰਜੇ ਮੁੰਜੇ ਬਾਹਰੇ ਕੱਢ ਦਿੱਤੇ ਨੇ ਚੰਗੀ ਤਰ੍ਹਾਂ। ਕਮਰੇ ਦੀ ਸਫਾਈ ਹੋ ਗਈ। ਮੈਂ ਝਾੜੂ ਨੀ ਲਾਇਆ ਕਮਰੇ 'ਚ, ਮੈਂ ਪਾਈਪ ਹੀ ਕੱਢੂ ਅੱਜ। ਮੈਨੂੰ ਤਾਂ ਨਜ਼ਾਰਾ ਆ ਗਿਆ ਪਾਈਪ ਦਾ। ਅੱਗੇ ਤਾਂ ਮੈਂ ਕੁਲਚ ਕੁਲਚ ਉੱਥੇ ਕਰੀ ਜਾਂਦੀ ਸੀ, ਬਿੰਦ ਚ ਨਿਮੇੜਤਾ ਕੰਮ। ਉਹ ਤਾਂ ਇੱਧਰ ਧੋਤਾ ਹੋਇਆ ਸੀ। ਆ ਮੰਜੇ ਦੀ ਗਰਦ ਆ ਗਈ, ਸਰਦਾਰ ਜੀ ਦੇ ਪੈਰ ਲਿਬੜੇ ਹੋਏ ਸੀ। ਲੱਕੜ ਦੇ ਮੰਜੇ ਨੇ ਆਪਾਂ ਧੋ ਦਾਂਗੇ, ਗਰਦ ਜੀ ਪਾ ਦਾਂਗੇ। ਲੋਹੇ ਦੇ ਨਹੀਂ ਧੋਂਦੇ, ਝਾੜਤੇ ਸੀ ਪਹਿਲਾਂ ਹੁਣ ਤਾਂ।
11 12 ਵਜੇ ਵੱਜ ਜਾਣੇ, 12 ਵਜੇ।
ਮੀਂਹ ਨੇ ਤਾਂ ਹਨੇਰੀ ਨੇ ਤਾਂ ਹੱਦ ਹੀ ਪਾਤੀ ਰਾਤ। ਇੰਨਾ ਗੰਦ ਕਦੇ ਨਹੀਂ ਚੜਿਆ ਵੀ ਜਿੰਨਾ ਚੜ ਗਿਆ।
ਨਿਕਲੀ ਤਾਂ ਨਹੀਂ ਚਾਹੇ ਤੋਂ ਬਲ ਪੈ ਜਾਂਦੀ। ਲੈਟ ਭੱਜ ਗਈ।
ਬਾਲਾ ਪਾ ਲਿਓ ਹੁਣ।
ਹੋਰ ਤੇ ਕਿਵੇਂ ਯਾਰ ਪਾਣੀ ਦਾ ਨਿਕਲ ਜਾਂਦਾ ਕੋਈ ਲੱਗਦਾ।
ਉੱਥੇ ਚੇਪੀ ਲਿਆਈ ਜਾ ਕੇ ਪੁੱਤ ਗਰਮਣਾ ਚੇਪੀ
ਕੀ ਕਿੱਥੇ ਮੈਨੂੰ ਮਿਲੀ ਨਹੀਂ?
ਇੱਥੇ ਪਈ ਤਾਂ ਹੈਗੀ ਆ, ਇਹਦੇ ਉੱਚ ਡੰਡੇ ਚ ਫਸਾਈ ਪਈ ਐ।
ਪਰਦਾ ਭਿੱਜ ਗਿਆ, ਪਰਦਾ ਭਿੱਜ ਗਿਆ।
ਹੈਂ,
ਕੋਈ ਨਾ, ਪੜਦਾ ਸੁੱਕੂ ਚ ਧੋਵਾਂਗੇ, ਇੱਕ ਦੋ ਦਿਨ ਨੇਰੀਆਂ ਹੋਰ ਦੇਖ ਲਈਏ, ਪੜਦੇ ਵੀ ਧੋਵਾਂਗੇ।
ਚੇਪੀ ਲਿਆ ਹੱਥ ਲਾ ਕੇ।
ਮਿਲੀ ਨੀ ਮੈਨੂੰ।
ਮੈਂ ਦੱਸਦੀ ਆ।
ਕਿੱਥੇ?
ਕੋਠੇ ਤੇ ਅਲਮਾਰੀ ਦੇ ਉੱਤੇ ਮੇਰੇ ਚਾਟ ਪਿਆ, ਚਾਟਾਂ ਉੱਤੇ ਚੜੀ ਹੋਈ ਹੈ।
ਤੂੰ ਪਾ ਲਿਆ ਚੱਕ ਕੇ ਲਿਆ ਕੇ ਦੇ। ਲਿਆ ਕੇ ਦੇ ਫਿਰ ਪੁੱਤ।
ਲਿਆ ਕੇ ਦੇ ਮੈਨੂੰ।
ਆ ਲੈ, ਮੈਂ ਰਾਤ ਝਾੜੀਆਂ ਤੀਆਂ, ਰਾਤ ਝਾੜੀਆਂ ਤੀਆਂ ਦੀਆਂ, ਫੇਰ ਜਦ ਚੜ ਗਿਆ ਇੰਨਾ ਕੁ ਜਾਲੀ।
ਆਹ ਦੋ ਲਾਉਣ ਵਾਲੀ ਐ
ਲੈ ਦੀਦੀ, ਮੈਂ
ਆ ਦੇ ਗੰਢ
ਇਹ ਉੱਧਰ ਲਿਆਉਣੀ ਤੋਂ।
ਹੈ।
ਫੋਟੋ ਨਾ ਪਈਆਂ ਨੇ ਐਲਬਮ ਵਾਲੀਆਂ।
ਉਹ ਐਲਬਮ ਪਰਾਂ ਧਰ ਦੇ ਚੱਕ ਕੇ। ਮੈਂ ਤੁਹਾਨੂੰ ਕਹੀ ਤਾਂ ਗਈ ਆਪਾਂ ਨੇ, ਤੂੰ ਤਾਂ ਕਹਿੰਦੀ ਕੋਈ ਸਮਾਨ ਨਹੀਂ, ਮੈਂ ਤਾਂ ਇੱਥੇ
ਸੁਖਮਨ, ਮੈਂ ਸੱਚੀ ਕਹੀ ਨਾ ਲਿਆ ਕੇ ਦੇਈ।
ਲਿਆਉਣੀ ਆ।
ਇੱਕ ਹੀ
ਹੈ ਜੇਪੀ ਕਹੇ ਨਾ ਤੇਰਾ ਡੈਡੀ।
ਮੈਨੂੰ ਦੱਸ ਪਹਿਲਾਂ ਤੂੰ।
ਟੈਸਟ ਪਿੰਟਾ ਕੱਪ ਚ ਪਿਆ ਗਾ।
ਛੇਤੀ ਦੱਸ ਦੇ। ਮੈਨੂੰ ਪਤਾ ਨਹੀਂ ਕਿੱਥੇ ਆ।
ਹੁਣ ਤਾਂ ਨਹੀਂ ਆ ਜੋਰ ਜਿਉਂਦਾ,
ਹਾਂ
ਹੁਣ ਤਾਂ ਨਹੀਂ ਜੋਰ ਜਿਉਂਦਾ।
ਨਾ, ਹੁਣ ਮੈਂ ਪੇਟੀਆਂ ਦਾ ਕਮਰੇ ਧੋਣੀਆਂ ਨੇ। ਹੁਣ ਤਾਂ ਬਾਹਲਾ ਕੁਛ ਨਿਕਲੂ। ਬਰੇਤੀ ਜੀ ਪਤਾ ਨਹੀਂ ਕਿੱਥੋਂ ਆਉਂਦੀ ਹੈ ਕਿੱਥੋਂ ਨਾ। ਆ ਤਾਂ ਮੈਂ ਬੱਠਲ ਚ ਪਾਉਂ ਕੂੜਾ ਹੁਣ ਇੱਥੇ ਮਾਂਜਣਾ ਸੰਭਰ ਕੇ। ਆ ਪਾਇਪ ਚ ਬਲ ਪਊਗਾ ਪੁੱਤ, ਕੱਢੀ ਬਾਣ ਸਮਾਰ ਕੇ ਕਰ ਦੇ। ਹਾਂ, ਆ ਇਧਰ ਖਿੱਚਦੀ ਪਾਇਪ ਚੰਗਾ। ਲੋ ਜੀ, ਆਪਾਂ ਨੇ ਸਾਰਾ ਸਾਫ ਸਫਾਈਆ ਕਰ ਲਿਆ। ਜਿਹੜਾ ਟਾਈਮ ਆ ਉਹ 1 ਵੱਜ ਗਿਆ ਤੇ ਹੁਣ ਆਪਾਂ ਨੇ ਇੱਧਰ ਤਾਂ ਰੱਖਿਆ ਜੀ ਘਿਓ, ਮੈਂ ਮਲਾਈ ਵੀ ਰਿੜਕੀ ਲਈ ਤੇ ਇਕੱਲਾ ਫਰਿੱਜ ਰਹਿ ਗਿਆ ਸਾਫ਼ ਕਰਨ ਵਾਲਾ, ਕਿਉਂਕਿ ਸਰੀਰ ਨੇ ਆਗਿਆ ਨਹੀਂ ਕਰੀ ਹੈਗੀ ਤੇ ਵੀ ਫਰਿੱਜ ਵੀ ਸਾਫ਼ ਕਰ ਲਵਾਂ। ਮੈਂ ਕਿਹਾ ਚੱਲ ਕੱਲ੍ਹ ਨੂੰ ਕਰ ਲੂੰਗੀ, ਹਜੇ ਮੈਂ ਸਿਰ ਵਾਹੁਣਾ ਹੈਗਾ ਤੇ ਸਿਰ ਹਜੇ ਮੈਂ ਵਾਹੁਣਾ। ਸੁਖਮਨ ਹੋਰੇ ਕੇਸੀ ਨਹਾ ਕੇ ਬਾਗੀਆਂ ਨੇ ਉੱਪਰ ਤੇ ਮਲਾਈ ਰਿੜਕੀ ਹੈ। ਮਲਾਈ ਰਿੜਕ ਕੇ ਨਾ ਕੁਛ ਤਾਂ ਕੱਲ੍ਹ ਥਿਆ ਗਈਆਂ ਸੀ ਫਲੀਆਂ, ਉਹ ਚੀਰ ਕੇ ਫਰਿੱਜ 'ਚ ਰੱਖੀਆਂ ਨੇ। ਕੁਛ ਆਪਾਂ ਨੇ ਆ ਸੀਗੀਆਂ ਤੇ ਇਹ ਮੈਂ ਚੀਰ ਕੇ ਰੱਖੂੰਗੀ ਹੁਣ, ਤੇ ਕਿਉਂਕਿ ਆਪਾਂ ਬਣਾਵਾਂਗੇ ਸਬਜ਼ੀ ਆਥਣੇ ਫਲੀਆਂ ਦੀ।
ਕੱਲ ਭੈਣ ਨੇ ਕਮੈਂਟ ਕੀਤਾ ਸੀ ਵੀ ਦੀਦੀ ਸਾਨੂੰ ਹਨਾ ਮਿਰਚਾਂ ਦੀ ਸਬਜ਼ੀ ਦੀ ਰੈਸਪੀ ਦਿਓ, ਦੁੱਧ ਵਾਲੀ ਮਿਰਚਾਂ ਦੀ। ਹਾਂ ਕੋਈ ਨਾ ਭੈਣ, ਜਿੱਦਾਂ ਮੈਂ ਸਬਜ਼ੀ ਬਣਾਈ ਮਿਰਚਾਂ ਦੀ ਹਨਾ, ਜ਼ਰੂਰ ਦੱਸੂਗੀ ਵੀ ਮੈਂ ਮਿਰਚਾਂ ਕਿਵੇਂ ਬਣਾਉਣੀਆਂ। ਅੱਜ ਤਾਂ ਸਾਰਾ ਟਾਈਮ ਦਿਨ ਸਫਾਈਆਂ 'ਚ ਲੰਘ ਗਿਆ, ਤੁਹਾਡੇ ਨਾਲ ਕੋਈ ਗੱਲਬਾਤ ਵੀ ਨਹੀਂ ਹੋਈ ਹੈਗੀ। ਤੇ ਕੋਈ ਗੱਲ ਨਹੀਂ ਭੈਣ, ਜਿੱਦੇ ਵੀ ਮੈਂ ਹਨਾ ਬਣਾਈ। ਰਾਤ ਵਾਲੀ ਵੀਡੀਓ 'ਚ ਕਮੈਂਟ ਆਈ ਗਏ ਨੇ ਦੀਦੀ ਸਾਡੇ ਤੂਫਾਨ ਤੂਫਾਨ, ਉਧਰ ਤਾਂ ਅਸੀਂ ਵੀਡੀਓ ਪਾ ਦਿੱਤੀ, ਉਦੋਂ ਉਧਰੋਂ ਬਸ ਹਨੇਰੀ ਆ ਗਈ ਤੇ ਹਨੇਰੀ ਦਾ ਸਾਫ ਸਫਾਈਆ ਕਰਕੇ ਕੰਮ ਕਰਕੇ ਜਦੋਂ ਵੀਡੀਓ ਪਾਈ ਤਾਂ ਮਗਰ ਫੇਰ ਹਨੇਰੀ ਆ ਗਈ। ਤੁਹਾਨੂੰ ਦਿਖਾਉਣੇ ਆਪਣਾ ਘਰ ਸੋਹਣਾ ਸੋਹਣਾ ਬਣ ਗਿਆ। ਲੋ ਜੀ, ਤੇ ਹਾਂ ਸਰਦਾਰ ਜੀ ਸਿਰ ਵਾਹ ਗਏ ਨੇ, ਦੇਖੋ ਵਾਲ ਕੌਣ ਕੌਣ ਨਹੀਂ ਕੱਢਦਾ ਤੁਸੀਂ ਦੱਸਿਓ। ਲੋ ਜੀ, ਆਪਣਾ ਦਰਵਾਜ਼ਾ ਬਹੁਤ ਵਧੀਆ ਹੋ ਗਿਆ ਧੋਤੇ ਤੋਂ, ਤੇ ਆਏ ਉਹ ਤੋਂ ਕੋਲ ਲੈ ਗਿਆ। ਤੇ ਇੱਧਰੋਂ ਆਪਣਾ ਆਹ ਕਮਰਾ ਸਾਰਾ ਚੰਗੀ ਤਰ੍ਹਾਂ ਇੱਕ ਪੂਰਾ ਪੂਰਾ ਸਮਾਨ ਕੱਢ ਕੇ ਸਫਾਈ ਕਰਤਾ। ਮੰਜੇ ਇੱਧਰ ਚਾਰ ਪੰਜ ਮੰਜੇ ਨੇ, ਤੇ ਕੱਪੜਾ ਲੀੜਾ, ਚਾਦਰਾਂ, ਕੁਰਸੀਆਂ, ਉਹ ਤੀ ਮੇਜ਼ ਰਬੜ ਦਾ, ਕੁਰਸੀਆਂ ਜਿਹੜੀਆਂ ਵਾਧੂ ਤੀ ਉਹ ਮੈਂ ਪੇਟੀ ਤੇ ਧਰ ਦਿੱਤੀਆਂ ਨੇ। ਪਿੰਡਾਂ ਦੇ ਵਿੱਚ ਤਾਂ ਹੀ ਆ ਫਿਰ ਹਨਾ, ਗਾਹ ਪੇਟੀਆਂ ਵਾਲੇ ਕਮਰੇ 'ਚ ਹੀ ਵੱਧ ਹੁੰਦਾ। ਤੇ ਤੁਹਾਨੂੰ ਦਿਖਾਉਣੀ ਆਂਗੀ ਮੈਂ, ਮੇਰੀ ਮਸ਼ੀਨ ਦਾ ਕੱਪੜਾ ਵੀ ਧੋਤਾ ਪਿਆ, ਉਹ ਵੀ ਦੇਣਾ ਹਜੇ। ਪਹਿਲਾਂ ਇੰਨੇ ਕੱਪੜੇ ਧੋਤੇ, ਇੰਨੇ ਕੱਪੜੇ ਧੋਤੇ। ਲੋ ਜੀ, ਆ ਗਿਆ ਬੀਬੀ ਦਾ ਕਮਰਾ। ਤੇ ਚਾਦਰ ਸੁਖਮਨ ਹੋਰੀਆਂ ਵਿਛਾ ਲਈਆਂ। ਸੋਫੇ ਸਾਫੇ ਨੇ ਕੱਪੜੇ ਅੱਜ ਸਾਰੇ ਧੋ ਦਿੱਤੇ ਨੇ, ਪਰਦੇ, ਸੋਫਿਆਂ ਦੇ ਕੱਪੜੇ। ਤੇ ਹੁਣ ਨਾ ਉਹ ਸਰਾਣੇ ਰਹਿ ਗਏ ਚੜਾਉਣ ਵਾਲੇ, ਬਸ ਉਹ ਵੀ ਭੁੱਲ ਗਈਆਂ ਹੋਣਗੀਆਂ। ਲੋ ਜੀ, ਆਪਾਂ ਲਾਈਟ ਵੀ ਬੰਦ ਕਰ ਦਿੱਤੀ ਹੈ। ਤੇ ਬਹੁਤ ਸਾਰੇ ਕੱਪੜੇ ਧੋਤੇ ਜਿਹੜੇ ਹੁਣ ਅਸੀਂ ਤਿੰਨੇ ਚਾਰੇ ਮਾਵਾਂ ਧੀਆਂ ਨੇ। ਹੁਣ ਇਹਦੇ ਡੈਡੀ ਵੀ ਸਰਵਿਸ ਕਰਾਉਣ ਗਏ ਨੇ ਸਕੂਟਰੀ ਦੀ, ਉਹ ਲਾ ਗਏ ਸੀਗੇ, ਤੇ ਸੁਖਮਨ ਹੋਰਾਂ ਨੇ ਲਾ ਤੇ ਉਹ ਧੋਤੇ ਪਏ ਨੇ, ਬਸ ਉਹ ਵੀ ਲਾ ਕੇ ਲਿਆਉਣੀ ਆ। ਚੁੰਨੀ ਮੇਰੀ ਆ ਸੁੱਕ ਗਈ ਤੇ ਮੈਂ ਲਾ ਕੇ ਉੱਤੇ ਲੈ ਲਈ। ਲੋ ਜੀ, ਆਪਣਾ ਘਿਓ ਵੀ ਰਿੱਝਣ ਲੱਗ ਗਿਆ ਤੇ ਫਰਿੱਜ ਰਹਿ ਗਿਆ ਸਾਫ਼ ਕਰਨ ਵਾਲਾ। ਦੇਖੂੰਗੀ ਜੀ ਆਥਣੇ ਕੰਮ ਜੇ ਲੋਟ ਆ ਗਏ। ਇੰਨੀਆਂ ਫਲੀਆਂ ਚੀਰਨ ਵਾਲੀਆਂ ਨੇ, ਫਲੀਆਂ ਤਾਂ ਫਰਿੱਜ 'ਚ ਵੀ ਬਥੇਰੀਆਂ ਪਈਆਂ ਨੇ ਚੀਰੀਆਂ ਹੋਈਆਂ, ਕੱਢ ਕੇ ਲਿਆਉਣੀਆਂ। ਤਾਂ ਫਰਿੱਜ ਵੀ ਬਹੁਤ ਗੰਦਾ ਹੋਇਆ ਪਿਆ ਮੇਰਾ, ਗਾਹ ਪਿਆ ਪਿਆ ਫਰਿੱਜ 'ਚ ਵੀ, ਭਰਿਆ ਪਿਆ ਗਾ ਫਰਿੱਜ ਕਾ। ਆਥਣੇ ਦੇਖੂੰਗੀ, ਸਾਫ਼ ਕਰੂੰਗੀ। ਸਾਰਾ ਘਰ ਸਾਫ਼ ਕਰਤਾ, ਫਰਿੱਜ ਸਾਫ਼ ਕਰ ਦੂੰ ਫਿਰ। ਲੋ ਜੀ, ਆਹ ਦਾਣੇ ਵੱਧ ਨੇ ਫਲੀਆਂ ਦੇ, ਇੰਨੀਆਂ ਫਲੀਆਂ ਆਹ ਚੀਰਨ ਵਾਲੀਆਂ ਪਈਆਂ ਨੇ। ਘਿਓ ਧਰ ਰੱਖਿਆ ਤੇ ਤੇ ਹੁਣ ਘਿਓ ਧਰ ਰੱਖਿਆ ਗਾ ਨੇ, ਮੈਂ ਘਿਓ ਬਣਾ ਲੂੰ ਨੇ, ਮੈਂ ਫਲੀਆਂ ਚੀਰ ਲੂੰ ਨੇ, ਮੈਂ ਚਾਹ ਬਣਾ ਕੇ ਪੀ ਲੂੰਗੀ। ਤੇ ਫਿਰ ਮੱਝਾਂ ਨੂੰ 3 ਵਜੇ ਕੱਖਾਂ ਤੇ ਬੰਨ੍ਹ ਕੇ ਸੁਨੇਹਾ, ਫਿਰ ਮੈਂ ਘੰਟਾ 3 ਵਜੇ ਤੋਂ 4:30 ਵਜੇ ਤੱਕ ਰੈਸਟ ਕਰੂੰਗੀ, ਜੇ ਕੋਈ ਨਾ ਆਇਆ ਭੈਣ ਭਾਈ ਗੱਲਬਾਤ ਆਂਢ ਗੁਆਂਢ। ਪਰ ਹੁਣ ਅੱਜ ਤਾਂ ਭੈਣਾਂ ਹੰਭ ਗਈਆਂ ਹੋਣਗੀਆਂ, ਆਂਢਣਾ ਗੁਆਂਢਣਾ ਵੀ, ਜਦੋਂ ਮੈਂ ਹੰਭ ਗਈ ਹੈ ਨਾ। ਤੇ ਫਿਰ ਉਹ ਤਾਂ ਕੋਈ ਵੀ ਜਾਂਦਾ ਵੀ, ਕਈ ਮਾਸੀ ਕੇ ਮੈਂ ਵਗ ਜਾਂਦੀ ਹਾਂ, ਮਾਸੀ ਮੇਰੇ ਕੋਲੇ ਆਏ ਨੇ, ਸਾਹਮਣੇ ਭੈਣ ਵਾਲੇ ਕੇ ਆ ਜਾਂਦੇ ਨੇ। ਚੱਲ ਐਂ ਹਨਾ, ਪਿੰਡਾਂ 'ਚ ਹਜੇ ਸਾਂਝ ਹੈਗੀ ਹੈਗੀ ਆਂਢ ਗੁਆਂਢ ਦੀ। ਲੋ ਜੀ, ਕੁਲਜੀਤ ਕੌਰ ਭੈਣ ਨੇ ਹਨਾ ਨੇ ਕਿਹਾ ਸੀਗਾ ਵੀ ਹਰੀ ਮਿਰਚ ਦੀ ਸਬਜ਼ੀ ਬਣਾਇਓ। ਕੋਈ ਨਾ ਭੈਣੇ, ਜਦੋਂ ਮੈਂ ਵੀਡੀਓ ਬਣਾਈ ਹਨਾ, ਜ਼ਰੂਰ ਤੁਹਾਨੂੰ ਦੱਸੂਗੀ ਹਰੀ ਮਿਰਚ ਤੇ ਦੁੱਧ ਵਾਲੀ ਸਬਜ਼ੀ। ਕੁਲਜੀਤ ਕੌਰ ਜੀ ਤੇ ਰਾਜਵੀਰ ਕੌਰ, ਤੇ ਧੰਨਵਾਦ ਭੈਣੇ। ਇੱਕ ਮਨਜੀਤ ਭੈਣ ਨੇ ਕਮੈਂਟ ਕੀਤਾ ਸੀ, ਉਹ ਹੈਗੇ ਜੀ ਆਪਣੇ ਅਮਰੀਕਾ ਤੋਂ। ਧੰਨਵਾਦ। ਬਹੁਤ ਸਾਰੀਆਂ ਭੈਣਾਂ ਇੰਨਾ ਪਿਆਰ ਕਰਦੀਆਂ ਨੇ ਹਨਾ ਬਾਹਰਲੀਆਂ, ਇੰਨੀ ਬਿਜੀ ਕੰਮ 'ਚ ਵੀ ਕੰਮ ਛੱਡ ਕੇ ਵੀਡੀਓ ਦੇਖਦੀਆਂ ਨੇ। ਧੰਨਵਾਦ ਭੈਣੇ, ਤੇ ਇਸ ਤਰ੍ਹਾਂ ਆਪਣੇ ਨਾਲ ਪਿਆਰ ਬਣਿਆ ਰਹੇ ਤੇ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਤੇ ਅੱਜ ਸਾਨੇ ਘਰ ਧੋਤਾ ਤਾਂ ਵੀ ਮੱਖੀਆਂ ਖਹਿੜਾ ਨਹੀਂ ਛੱਡਦੀਆਂ ਹੈਗੀਆਂ। ਤੇ ਮੈਂ ਦਾਲ ਚੀਰਨ ਲੱਗੀ ਸੀ, ਮੇਰੇ ਭੈਣ ਦਾ ਬਸ ਯਾਰ ਆ ਗਿਆ ਸੀ ਨਾ। ਮੈਂ ਕਿਹਾ ਭੈਣਾਂ ਬਾਹਰਲੀ ਭੈਣਾਂ ਇਹ ਕਹੂਗੀ ਵੀ ਇੰਡੀਆ ਵਾਲੀਆਂ ਭੈਣਾਂ ਦਾ ਨਾਂ ਬੋਲੀ ਜਾਂਦੀ ਆ, ਮੇਰਾ ਨਾਂ ਨਹੀਂ ਬੋਲਦੀ। ਤੇ ਕੜਛੀ ਨਾ ਕੜਾਹੀ ਦੇ ਵਿੱਚ ਡਿੱਗ ਪਈ। ਹੁਣ ਆਹ ਛੋਟੀ ਕੜਛੀ ਨਾਲ ਉਹ ਕੜਛੀ ਚੱਕ ਲਈ। ਤੁਹਾਨੂੰ ਮੈਂ ਕਿਵੇਂ ਦਿਖਾਵਾਂ, ਉਹ ਡਿੱਗ ਪਈ ਆ ਕੜਛੀ, ਪਤਾ ਨਹੀਂ ਕਿਵੇਂ ਡਿੱਗੀ। ਛੋਟੀ ਲੈ ਲਈ ਮੈਂ ਵੀ ਅੱਜ ਕੜਛੀ, ਹੁਣ ਕਿਹੜਾ ਮੈਂ ਵੱਡੀ ਚੱਕ ਲਈ, ਹੁਣ ਵੀ ਛੋਟੀ ਚੱਕ ਲਈ। ਜਿਹੜਾ ਘਿਓ ਹੋਊ ਕੜਛੀਆਂ ਨਾਲ ਹੀ ਲੱਗ ਜੂ। ਇਹ ਗਰਮ ਆ, ਚੱਲ ਕੱਢੀ ਗਈ। ਐਂ ਔਖਾ ਹੋ ਜਾਂਦਾ। ਹੁਣ ਘਿਓ ਵੀ ਆਪਣਾ ਬਣਨ ਵਾਲਾ ਹੀ ਆ ਬਸ। ਆਪਾਂ ਫੇਰ ਮਿਲਦੇ ਆਂਗੇ, ਸਬਜ਼ੀ ਕੱਟ ਕੇ ਚਾਹ ਚੂਹ ਪੀ ਕੇ ਫੇਰ ਹੀ ਮਿਲਾਂਗੇ ਤੁਹਾਨੂੰ। ਨਾ ਮੈਂ ਦਮ ਲੈ ਲੂੰ ਕੰਮ ਧੰਦਾ ਕਰਕੇ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇ, ਹੁਣ 10 ਕੁ ਮਿੰਟ ਮੈਂ ਦਮ ਲੈਤਾ ਗਾ। ਹੁਣ ਮੱਝਾਂ ਨਮਾਉਣੇ ਆਂਗੇ, ਮੱਝਾਂ ਨਮਾ ਕੇ ਧਾਰਾਂ ਚੋਣੇ ਆਂਗੇ। ਸਬਜ਼ੀ ਬਣਾ ਲਈ ਚੌਲ ਫਲੀਆਂ ਦੀ, ਤੇ ਆਟਾ ਸਵੇਰ ਵਾਲਾ ਪਿਆ ਕੁਛ, ਜੇ ਦੋ ਚਾਰ ਰੋਟੀਆਂ ਦਾ ਘਟਿਆ ਬੁੰਨ ਲਾਂਗੇ। ਧਾਰਾਂ ਚੋਣੇ ਆ, ਮੱਝਾਂ ਨਵਾਉਣੇ ਆ। ਤੇ ਰਾਤ ਰਾਤ ਨੀਂਦ ਨਹੀਂ ਆਈ, ਟੈਨਸ਼ਨ 'ਚ ਵੀ ਤੜਕੇ ਹਨਾ ਕੀ ਗਾਹ ਪਿਆ ਹੋਊਗਾ।
ਫਿਕਰ ਲੱਗਿਆ ਰਿਹਾ ਵੀ ਕਿਵੇਂ ਸਫਾਈਆਂ ਕਰਾਂਗੇ। ਸਾਰੀਆਂ ਤਕਰੀਬਨ ਸਾਰੀਆਂ ਭੈਣਾਂ ਨਾਲੀਆਂ ਹੀ ਹੋਏ ਉਹ। ਸਾਡਾ ਸਾਫ ਸਫਾਈ ਦਾ ਕੰਮ ਨਿਬੜਿਆ ਜੀ 2:30 ਵਜੇ, 2:30 ਵਜੇ ਤੋਂ 2:30 ਵਜੇ ਕੰਮ ਨਿਬੜੇਗਾ। ਉਦੋਂ ਬਾਅਦ ਬਸ ਦੂਜਾ ਚੱਲ ਪਿਆ ਤੇ ਹੁਣ ਮਾੜਾ ਜਿਹਾ ਦਮ ਲੈਤਾ, ਹੁਣ ਫਿਰ ਜਾਂਦੇ ਹਾਂ ਮੱਝਾਂ 'ਚ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਐਂਡ। ਤੁਸੀਂ ਦੱਸੋ ਤੁਹਾਡਾ ਭੈਣਾਂ ਦਾ ਕੀ ਹਾਲ ਹੈ? ਆਪਾਂ ਕਰਦੇ ਹਾਂ ਜੀ ਵੀਡੀਓ the and. ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਵਾਹਿਗੁਰੂ ਤੰਦਰੁਸਤੀ ਰੱਖੇ, ਸੁੱਖ ਦੀ ਰਾਤ ਲੰਘੇ ਨੇਰੀ ਦੀ, ਨੇਰੀ ਤੋਂ ਬਚ ਕੇ, ਨਹੀਂ ਕੱਲ੍ਹ ਨੂੰ ਤਾਂ ਫਿਰ ਹਿੰਮਤ ਹੋਣੀ ਨਹੀਂ ਸਾਫ਼ ਸਫਾਈਆਂ ਕਰਨ ਦੀ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।